ਤੈਨੂੰ ਪਤਾ ਨਾ, ਲੋਕੀ ਤਾਂ ਪਹਿਲਾਂ ਹੀ ਨਹੀਂ ਗੱਲਾਂ ਬਣਾਉਣੋਂ ਹਟਦੇ। ਉਹ ਫੇਰ ਕਹਿਣਗੇ ਹੁਣ ਇਹ ਮੰਗ ਕੇ ਵੀ ਖਾਣ ਲੱਗ ਗਏ।
ਮੇਰੇ ਸਹੁਰੇ ਬਹੁਤ ਚੰਗੇ ਨੇ, ਤੇਰੇ ਸਹੁਰਿਆਂ ਵਾਂਗ ਨਹੀਂ ਵੀ ਘਰੋਂ ਹੀ ਕੱਢ ਦੇਣ ਤਾਨੇ ਮਾਰ ਮਾਰ ਕੇ। ਕਿਉਂ ਭਾਬੀ?
ਇਹ ਸਹੁਰਿਆਂ 'ਚ ਗੱਲ ਤਾਂ ਕੋਈ ਜ਼ਰੂਰ ਹੋਈ ਆ, ਪਰ ਤੂੰ ਨਹੀਂ ਦੱਸ ਰਹੀ।
ਜਗਦੀਪ ਕਹਿੰਦੀ ਵੀ ਮੈਂ ਨਾ ਆਪਣੇ ਸਹੁਰਿਆਂ ਤੋਂ ਹਿੱਸਾ ਪੱਤੀ ਭਾਲਦੀ ਆ।
ਇਹ ਕੀ ਕਹਿ ਰਹੀ ਹੈ ਤੂੰ?
ਉਹ ਪੁੱਤ, ਹੁਣ ਕਾਹਨੂੰ ਇਹਦਾ ਦਿਮਾਗ ਚੱਲਦਾ ਹੈ? ਇਹਦਾ ਤਾਂ ਦਿਮਾਗ ਸਾਰਾ ਦਿਨ ਪੇਕਿਆਂ 'ਚ ਹੀ ਰਹਿੰਦਾ ਹੈ।
ਮੰਮੀ, ਇਹ ਕੀ ਕਹਿ ਰਹੇ ਹੋ? ਸਾਰਾ ਦਿਨ ਕਰਦੀ ਤਾਂ ਰਹਿੰਦੀ ਹੈ ਕੰਮ, ਐਵੇਂ ਕਾਹਦੇ ਲਈ ਬੋਲਣਾ?
ਨਾ ਤੂੰ ਇਹਦੇ ਪਿੱਛੇ ਲੱਗ ਕੇ ਹੁਣ ਮਾਂ ਨੂੰ ਬੋਲੇਂਗਾ? ਸ਼ਰਮ ਕਰ, ਜੋਰੂ ਦਾ ਗੁਲਾਮ।
ਤੁਹਾਨੂੰ ਪਤਾ ਹੈ, ਸ਼ੈਲੀ ਨਾ ਪੇਕੇ ਘਰੇ ਬੈਠੀ ਹੈ ਤੇ ਉੱਤੋਂ ਮੇਰਾ ਭਰਾ ਉਹ ਵੀ ਪੈਸੇ ਲੈ ਕੇ ਘਰੋਂ ਭੱਜ ਗਿਆ।
ਮੰਮੀ, ਗੁੱਸੇ ਕਿਉਂ ਹੋ ਗਏ? ਮੈਂ ਮੀਨੂ ਨੂੰ ਸਮਝਾ ਕੇ ਆਇਆ, ਅੱਗੇ ਤੋਂ ਨਹੀਂ ਤੁਹਾਡੇ ਅੱਗੇ ਬੋਲਿਆ ਕਰੂ।
ਪੁੱਤ, ਤੂੰ ਅੱਗੇ ਬੋਲਣ ਦੀ ਗੱਲ ਕਰਦਾ ਹੈ, ਇਹਦੀ ਤੇ ਜ਼ਬਾਨ ਬਹੁਤ ਚੱਲਦੀ ਹੈ।
ਭੈਣਾਂ ਦੇ ਖਿਲਾਫ ਮੰਮੀ ਨੂੰ ਭੜਕਾ ਰਿਹਾ ਹੈ ਤੇ ਜਿੱਥੇ ਤੱਕ ਮੇਰਾ ਖਿਆਲ ਹੈ ਵੀ ਉਸ ਬੰਦੇ ਨੇ ਹੀ ਤੈਨੂੰ ਪੇਕੇ ਜਾਣ ਤੋਂ ਰੁਕਵਾਇਆ।
ਕਿਉਂ ਭੈਣ ਜੀ, ਦੇਖ ਰਹੇ ਹੋ ਨਾ ਕੀ ਕੁਝ ਹੁੰਦਾ ਪਿਆ? ਇਗਨੋਰ ਨਾ ਕਰੀ ਮੈਨੂੰ। ਮੇਰੇ ਘਰ 'ਚ ਕੋਈ ਮੈਨੂੰ ਆਕੜਾਂ ਦਿਖਾਵੇ, ਇਹ ਮੇਰੇ ਤੋਂ ਬਰਦਾਸ਼ਤ ਨਹੀਂ ਹੋਣਾ।
ਤੇਰੇ ਬਰਦਾਸ਼ਤ ਹੁੰਦਾ ਵੀ ਕੀ ਹੈ? ਜਦੋਂ ਤੱਕ ਤੂੰ ਚਾਰ ਜਣਿਆਂ ਨਾਲ ਲੜ ਨਹੀਂ ਨਾ ਲੈਂਦੀ, ਤੇਰੇ ਕਾਲਜੇ ਠੰਡ ਨਹੀਂ ਪੈਂਦੀ, ਰੋਟੀ ਹਜਮ ਨਹੀਂ ਆਂਦੀ ਤੇਰੇ।
ਉਹ ਮੇਰੇ ਹਾਜ਼ਮੇ ਦੀ ਗੱਲ ਨਾ ਕਰ, ਮੇਰਾ ਹਾਜ਼ਮਾ ਬਥੇਰਾ ਤਗੜਾ। ਉਹ ਹਾਜ਼ਮਾ ਤਾਂ ਤੇਰਾ ਨਹੀਂ, ਤਾਂਹੀਓ ਤਾਂ ਸਾਡੇ ਘਰ ਚੋਂ ਹਿੱਸਾ ਭਾਲਦੀ ਫਿਰਦੀ ਆ।
ਅੱਛਾ, ਰੜਕਾਂ ਕੱਢਣ ਆਈ ਹੈ ਮੇਰੇ ਨਾਲ। ਤਕਲੀਫ ਹੋ ਗਈ ਕਿ ਮੈਂ ਆਪਣਾ ਹਿੱਸਾ ਕਿਉਂ ਮੰਗ ਲਿਆ? ਭਾਬੀ ਜੀ, ਆਪਣਾ ਹੱਕ ਮੰਗਣ ਚ ਕਾਹਦੀ ਸ਼ਰਮ? ਇਹ ਤਾਂ ਤੁਹਾਡੇ ਹੀ ਬੋਲ ਨੇ। ਨਾਲੇ ਇੱਕ ਦਿਨ ਤੂੰ ਵੀ ਤਾਂ ਆਪਣੇ ਪੇਕਿਆਂ ਤੋਂ ਹਿੱਸਾ ਲੈ ਕੇ ਹੀ ਆਏਂਗੀ।
ਰਮਨ!
ਭਾਬੀ, ਆਹ ਗਲਤੀ ਨਾ ਕਰੀ। ਤੇਰੀਆਂ ਵਧੀਕੀਆਂ ਸ਼ੈਲੀ ਭਾਬੀ ਸਹਿ ਲੈਂਦੀ ਐ, ਮੈਂ ਨਹੀਂ।
ਫਿਰ ਬਕਵਾਸ ਨਾ ਸੋਚ ਸਮਝ ਕੇ ਕਰਿਆ ਕਰ। ਜਦੋਂ ਤੈਨੂੰ ਪਤਾ ਹੈ ਵੀ ਇਹ ਘਰ ਨਾ ਮੇਰੇ ਘਰ ਵਾਲੇ ਦੀ ਕਮਾਈ ਨਾਲ ਚੱਲਦਾ ਹੈ, ਫਿਰ ਇਸ ਹਿਸਾਬ ਨਾਲ ਤੇਰਾ ਜਾਂ ਰਾਜ ਦਾ ਕੋਈ ਹਿੱਸਾ ਨਹੀਂ ਬਣਦਾ।
ਭਾਬੀ, ਮੈਨੂੰ ਲੱਗਦਾ ਤੈਨੂੰ ਯਾਦਦਾਸ਼ਤ ਤੇਜ਼ ਕਰਨ ਦੀ ਦਵਾਈ ਲੈਣੀ ਪੈਣੀ ਆ। ਆ ਨਾਲੇ ਤੂੰ ਕਿਹੜੇ ਹਿਸਾਬ ਨਾਲ ਕਹੀ ਜਾਨੀ ਐ ਕਿ ਵੱਡੇ ਵੀਰੇ ਦਾ ਇਹ ਘਰ ਤੇ ਹੱਕ ਐ? ਇਹ ਨਾ ਭੁੱਲ, ਇਹ ਘਰ ਸਾਡੇ ਮਾਂ-ਪਿਓ ਦਾ ਹੈ ਤੇ ਮਾਂ-ਪਿਓ ਦੀ ਪ੍ਰਾਪਰਟੀ ਤੇ ਸਾਰੇ ਬੱਚਿਆਂ ਦਾ ਹੱਕ ਹੁੰਦਾ ਹੈ। ਕੱਲੀ ਵੀਰੇ ਦੀ ਕਮਾਈ ਨੂੰ ਲੈ ਕੇ ਨਾ ਚੱਲ। ਪਹਿਲਾਂ ਵੀ ਇਹ ਘਰ ਵੀਰੇ ਦੀ ਕਮਾਈ ਤੋਂ ਬਿਨਾਂ ਚੱਲਦਾ ਸੀ। ਬਸ ਗੱਲ ਨਾ ਹੁਣ ਇਹ ਹੈ ਕਿ ਵੀਰਾ ਬਾਹਰੋਂ ਚਾਰ ਕੁ ਪੈਸੇ ਵੱਧ ਭੇਜ ਦਿੰਦਾ ਤੇ ਤੈਨੂੰ ਉਹੀ ਚਾਰ ਪੈਸਿਆਂ ਦਾ ਗੁਮਾਨ ਹੈ।
ਹਾਂ, ਹੈਗਾ ਪੈਸਿਆਂ ਦਾ ਗੁਮਾਨ, ਬੋਲ ਕੀ ਕਰੇਂਗੀ? ਤੇਰੀ ਮਾਂ ਤਾਂ ਨਾ ਤੇਰੀਆਂ ਤਾਰੀਫਾਂ ਕਰਦੀ ਨਹੀਂ ਥੱਕਦੀ, ਮੇਰੀ ਧੀ ਐ, ਮੇਰੀ ਧੀ ਐ, ਪਰ ਅਸਲ ਚਿਹਰਾ ਤਾਂ ਮੈਨੂੰ ਪਤਾ ਹੈ, ਤੂੰ ਤਾਂ ਤਾਰੀਫਾਂ ਦੇ ਲਾਇਕ ਹੈ ਹੀ ਨਹੀਂ।
ਭਾਬੀ, ਮੈਂ ਕਹੀ ਜਾਨੀ ਆ ਕਾਹਨੂੰ ਕਾਹਨੂੰ ਗੱਲ ਵਧਾਣੀ ਆ, ਪਰ ਤੂੰ ਹਟਦੀ ਨਹੀਂ। ਚੱਲ ਤੂੰ ਕਹਿਣੀ ਐ ਕਿ ਮੈਂ ਲਾਲਚੀ ਆ, ਚੱਲ ਲਾਲਚੀ ਸਹੀ, ਤੂੰ ਮੈਨੂੰ ਇਹ ਘਰ ਚੋਂ ਭੇਜਣਾ ਚਾਹੁੰਦੀ ਐ, ਮੈਂ ਚਲੀ ਜਾਊਂਗੀ, ਇਹ ਵੀ ਤਮੰਨਾ ਤੇਰੇ ਦਿਲ ਦੀ ਹੋ ਜੂਗੀ ਪੂਰੀ।
ਉਹ ਜਾ ਜਾ, ਛੇਤੀ ਜਾ, ਛੁੱਟੇ ਤੇਰੇ ਤੋਂ ਸਾਡਾ ਖਹਿੜਾ।
ਛੇਤੀ ਜਾਵਾਂ? ਚੱਲ ਚਲੀ ਜਾਊਂਗੀ, ਪਰ ਤੈਨੂੰ ਮੇਰੀ ਹੈਲਪ ਕਰਨੀ ਪੈਣੀ ਐ। ਦੇ ਦੇ 15 ਲੱਖ ਰੁਪਈਆ, ਚੁੱਪ ਚਪੀਤੇ ਵਗ ਜਾਊਂਗੀ।
ਅੱਛਾ, ਉਹ ਵੱਡੀ ਆਈ 15 ਲੱਖ ਲੈਣ ਵਾਲੀ। ਉਹ ਦਿੰਨੀ ਆ ਤੈਨੂੰ ਗਾਂਧੀ ਵਾਲੇ ਨੋਟ ਥੁੱਕ ਲਾ ਲਾ ਕੇ, ਗਿਣ ਗਿਣ ਕੇ। ਉਹ ਤੈਨੂੰ ਮੇਰੀ ਸ਼ਕਲ ਤੇ ਬੇਵਕੂਫ ਲਿਖਿਆ ਲੱਗਦਾ, ਉਹ ਜਿਹੜਾ ਤੂੰ ਪੋਲਾ ਜਿਹਾ ਮੂੰਹ ਹਿਲਾਏਂਗੀ ਤੇ ਮੈਂ ਤੇਰੇ ਤੇ ਤਰਸ ਖਾ ਕੇ ਤੈਨੂੰ ਪੈਸੇ ਦੇ ਦੂੰਗੀ? ਖੁੱਡਾਂ 'ਚ ਰਹਿਣ ਵਾਲੀ ਮੰਗਦੀ ਐ 15 ਲੱਖ। ਉਹ ਸੋਨੂੰ ਦੋਵੇਂ ਭੈਣ ਭਰਾਵਾਂ ਨੂੰ ਤਾਂ ਨਾ ਮੈਂ ਕੌਡੀ ਨਾ ਦੇਵਾਂ।
ਭਾਬੀ, ਜ਼ਬਾਨ ਸੰਭਾਲ ਕੇ, ਖੁੱਡਾਂ 'ਚ ਅਸੀਂ ਨਹੀਂ, ਤੂੰ ਰਹਿੰਦੀ ਸੀ। ਆ ਨਾਲੇ ਤੇਰੇ ਪੇਕਿਆਂ 'ਚ ਹੈ ਕੀ ਸੀ? ਆ ਉਰੇ ਆ ਕੇ ਤੇਰੇ ਹੱਥ ਚਾਰ ਪੈਸੇ ਲੱਗੇ, ਹੁਣ ਤੂੰ ਕਿਸੇ ਨੂੰ ਕੁਝ ਸਮਝਦੀ ਨਹੀਂ। ਸਹੀ ਕਹਿੰਦੇ ਨੇ ਸਿਆਣੇ, ਜਦੋਂ ਗਰੀਬ ਘਰ ਦੀਆਂ ਕੁੜੀਆਂ ਨੂੰ ਨਾ ਤਕੜੇ ਸਹੁਰੇ ਮਿਲ ਜਾਣ, ਫਿਰ ਉਹ ਇਹੀ ਲੱਛਣ ਦਿਖਾਉਂਦੀਆਂ ਨੇ।
ਰਮਨ!
ਭਾਬੀ, ਅੱਜ ਤੂੰ ਦੂਜੇ ਵਾਰੀ ਮੇਰੇ ਤੇ ਹੱਥ ਚੱਕਿਆ, ਤੂੰ ਮੈਨੂੰ ਕਿਸੇ ਪਾਸਿਓਂ ਨਾ ਕਮਜ਼ੋਰ ਨਾ ਸਮਝੀਂ। ਖਬਰਦਾਰ, ਕੰਨ ਖੋਲ ਕੇ ਨਾ ਮੇਰੀ ਗੱਲ ਸੁਣ ਲੈ, ਜੇ ਅੱਗੇ ਤੋਂ ਮੇਰੇ ਤੇ ਹੱਥ ਚੱਕਿਆ ਤੇ ਹੱਥ ਬਰਾਬਰ ਤੁਹਾਡੇ ਤੇ ਚੱਕਿਆ ਜਾਊਗਾ। ਫੇਰ ਮੈਂ ਕੋਈ ਵੱਡੇ ਛੋਟੇ ਦਾ ਲਿਹਾਜ਼ ਨਹੀਂ ਕਰਨਾ। ਆਈ ਆ ਵੱਡੀ ਹੱਥ ਚੱਕਣ ਵਾਲੀ।
ਮੈਨੂੰ ਗਰੀਬ ਘਰ ਦੀ ਕਹਿੰਦੀ ਐ। ਭੈਣ ਜੀ, ਮੈਂ ਗਰੀਬ ਨਹੀਂ, ਅਮੀਰ ਆ ਅਮੀਰ, ਤੇ ਅਮੀਰ ਵੀ ਇਹੋ ਜਿਹੀ ਕਿ ਸ਼ੈਲੀ ਨੂੰ ਮੈਂ ਇਸ ਘਰੇ ਆਉਣ ਨਹੀਂ ਦੇਣਾ ਤੇ ਤੈਨੂੰ ਮੈਂ ਇਸ ਘਰੇ ਮੁੜ ਕੇ ਵੜਨ ਨਹੀਂ ਦੇਣਾ। ਤੇ ਰਹੀ ਤੁਹਾਡੀ ਮਾਤਾ ਦੀ ਗੱਲ, ਤੇ ਉਹਦਾ ਇੰਤਜ਼ਾਮ ਵੀ ਮੈਂ ਕਰ ਲਿਆ। ਮਾਤਾ ਤਾਂ ਤੁਹਾਡੀ ਜਾਊ ਹੁਣ ਬਿਰਧ ਆਸ਼ਰਮ।
ਮੰਮੀ ਜੀ, ਮਾਫ ਕਰਿਓ, ਮੈਂ ਨਹੀਂ ਆ ਸਕਦੀ।
ਉਹ ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ। ਐਕਚੁਅਲੀ ਘਰ 'ਚ ਹੀ ਕੰਮ ਇੰਨੇ ਜ਼ਿਆਦਾ ਹੋ ਜਾਂਦੇ ਨੇ ਨਾ ਕਿ ਘਰੋਂ ਨਿਕਲਿਆ ਹੀ ਨਹੀਂ ਜਾਂਦਾ। ਕੋਈ ਨਾ, ਆਪਾਂ ਜੋ ਵੀ ਗੱਲ ਕਰਨੀ ਹੁੰਦੀ ਹੈ ਨਾ, ਫੋਨ ਤੇ ਹੀ ਕਰ ਲਿਆ ਕਰਾਂਗੇ। ਚਲੋ ਠੀਕ ਹੈ ਮੰਮੀ, ਆਪਾਂ ਫੇਰ ਗੱਲ ਕਰਦੇ ਹਾਂ। ਉਹ ਮੇਰੀ ਨਾ ਦਾਲ ਰੱਖੀ ਹੋਈ ਆ ਰਸੋਈ 'ਚ, ਮੈਂ ਮਾੜਾ ਜਿਹਾ ਦੇਖ ਆਵਾਂ।
ਹੁਣ ਬਣੀ ਗੱਲ, ਹੁਣ ਰਹੂਗਾ ਮੇਰਾ ਮੀਨੂ ਤੇ ਰੋਬ। ਵਧੀਆ ਹੋ ਗਿਆ, ਉਹਨੇ ਟਾਈਮ ਤੇ ਮੇਰੀਆਂ ਅੱਖਾਂ ਖੋਲਤੀਆਂ। ਹੁਣ ਇੱਕ ਵਾਰੀ ਮੈਡਮ ਨੂੰ ਫੋਨ ਕਰਕੇ ਪੁੱਛ ਹੀ ਲਵਾਂ ਵੀ ਹੁਣ ਅੱਗੇ ਕੀ ਕਰਾਂ। ਲੈ, ਇਹਦਾ ਤੇ ਫੋਨ ਹੀ ਬੀਜੀ ਆਈ ਜਾਂਦਾ। ਚੱਲ ਕੋਈ ਨਾ, ਠਹਿਰ ਕੇ ਕਰ ਲੈਨੀ ਆ।
ਮੰਮੀ, ਤੁਹਾਡੀ ਦਵਾਈ ਦਾ ਟਾਈਮ ਹੋ ਗਿਆ, ਪਾਣੀ ਲੈ ਆਵਾਂ?
ਲੋੜ ਨਹੀਂ ਮੈਨੂੰ ਤੇਰੇ ਪਾਣੀ ਦੀ, ਮੈਂ ਆਪੇ ਚੱਕ ਕੇ ਪਾਣੀ ਪੀ ਲੂੰਗੀ, ਨਾਲੇ ਦਵਾਈ ਲੈ ਲੂੰਗੀ।
ਮੰਮੀ, ਕਿੰਨਾ ਕੁ ਚਿਰ ਗੁੱਸੇ ਰਹੋਗੇ ਮੇਰੇ ਨਾਲ? ਤੁਹਾਡੇ ਸਾਹਮਣੇ ਹੀ ਮੈਂ ਹੁਣ ਆਪਣੀ ਮੰਮੀ ਨੂੰ ਜਵਾਬ ਦਿੱਤਾ ਤਾਂ ਹੈਗਾ, ਮੈਂ ਹੁਣ ਨਹੀਂ ਜਾਂਦੀ ਪੇਕੇ।
ਚੰਗੀ ਰਹੇਂਗੀ ਜੇ ਨਹੀਂ ਜਾਏਂਗੀ, ਨਹੀਂ ਤਾਂ ਤੇਰੀ ਭੈਣ ਨੇ ਤੇਰਾ ਘਰ ਵੀ ਪੱਟ ਦੇਣਾ। ਬਾਅਦ ਚ ਰੋਣ ਨਾਲੋਂ ਤਾਂ ਚੰਗਾ ਹੈ ਜੇ ਆਪਾਂ ਹੁਣੀ ਹੱਲ ਕੱਢ ਲਈਏ।
ਮੰਮੀ, ਮੇਰਾ ਤੁਹਾਡੇ ਨਾਲ ਪ੍ਰੋਮਿਸ ਹੈ, ਜਿੰਨੀ ਦੇਰ ਤੁਸੀਂ ਨਹੀਂ ਕਹਿੰਦੇ ਨਾ, ਮੈਂ ਨਹੀਂ ਜਾਂਦੀ, ਪਰ ਮੇਰੇ ਨਾਲ ਏਦਾਂ ਮੂੰਹ ਬਣਾ ਕੇ ਨਾ ਬੈਠੋ। ਮੰਮੀ, ਤੁਹਾਨੂੰ ਪਤਾ ਹੈ ਮੈਨੂੰ ਕੱਲ ਕਿੰਨਾ ਬੋਲੇ ਨੇ? ਮੈਨੂੰ ਕਹਿੰਦੇ ਤੂੰ ਮੇਰੀ ਮਾਂ ਦਾ ਦਿਲ ਦੁਖਾਇਆ। ਮੇਰੀ ਮਾਂ ਦਾ ਦਿਲ ਦੁਖਾਉਣ ਦਾ ਮਤਲਬ ਮੇਰਾ ਦਿਲ ਦੁਖਾਉਣਾ। ਮੰਮੀ, ਪਲੀਜ਼ ਮੈਨੂੰ ਮਾਫ ਕਰਿਓ, ਮੈਂ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦੀ ਸੀ। ਜੇ ਭੁੱਲੇ ਚੁੱਕੇ ਫੇਰ ਵੀ ਮੇਰੇ ਕੋਲੋਂ ਕੋਈ ਗਲਤੀ ਹੋਈ ਹੈ ਨਾ, ਆਪਣੀ ਧੀ ਸਮਝ ਕੇ ਮੈਨੂੰ ਮਾਫ ਕਰ ਦਿਓ। ਨਾਲੇ ਤੁਹਾਨੂੰ ਪਤਾ ਹੈ, ਮੈਂ ਅੱਜ ਨਾ ਤੁਹਾਡੇ ਫੇਵਰੇਟ ਪਕੌੜੇ ਬਣਾਏ ਨੇ, ਉਹ ਵੀ ਗੋਭੀ ਵਾਲੇ।
ਅੱਛਾ, ਗੋਭੀ ਵਾਲੇ ਪਕੌੜੇ ਬਣਾਏ ਨੇ?
ਹਾਂਜੀ ਮੰਮੀ, ਮੈਨੂੰ ਪਤਾ ਹੈ ਤੁਹਾਨੂੰ ਗੋਭੀ ਵਾਲੇ ਪਕੌੜੇ ਬਹੁਤ ਪਸੰਦ ਨੇ, ਇਸ ਲਈ ਮੈਂ ਸੋਚਿਆ ਅੱਜ ਮੈਂ ਤੁਹਾਨੂੰ ਆਪਦੇ ਹੱਥਾਂ ਨਾਲ ਗੋਭੀ ਵਾਲੇ ਪਕੌੜੇ ਬਣਾ ਕੇ ਖਵਾਉਂਗੀ। ਜੇ ਕਹੋ ਤਾਂ ਹੁਣੇ ਗਰਮਾ ਗਰਮ ਲੈ ਕੇ ਆਵਾਂ?
ਆ ਮੱਖਣ ਜਾਂ ਨਾ ਲਾ, ਮਸਕੇ ਲਾਉਣੇ ਤਾਂ ਤੈਨੂੰ ਬਥੇਰੇ ਆਉਂਦੇ ਨੇ, ਜਾ ਲਿਆ।
ਹਾਂਜੀ ਹਾਂਜੀ ਮੰਮੀ, ਹੁਣੇ ਲੈ ਕੇ ਆਈ। ਉਹ ਸੱਚ ਮੰਮੀ, ਪਕੌੜੇ ਖਾਓਗੇ ਕਿਹਦੇ ਨਾਲ?
ਕਾਹਦੇ ਨਾਲ ਦਾ ਕੀ ਮਤਲਬ? ਇਮਲੀ ਦੀ ਚਟਨੀ ਨਾਲ ਖਾਊਂਗੀ। ਚਟਨੀ ਬਣਾ ਲੈ।
ਮੰਮੀ, ਚਟਨੀ ਤਾਂ ਮੈਂ ਬਣਾ ਲਵਾਂ, ਉਹ ਦਰਅਸਲ ਇਮਲੀ ਖਤਮ ਹੋਈ ਪਈ ਹੈ। ਜੇ ਤੁਸੀਂ ਮੈਨੂੰ ਦੁਕਾਨ ਤੋਂ ਇਮਲੀ ਫੜ ਕੇ ਲਿਆ ਦਿਓ।
ਨਾ ਜਦੋਂ ਪਕੌੜੇ ਤਲਣ ਲੱਗੀ ਸੀ, ਉਦੋਂ ਤੇਰੇ ਦਿਮਾਗ ਨੇ ਕੰਮ ਨਹੀਂ ਕਰਿਆ ਵੀ ਇਮਲੀ ਤਾਂ ਆਇਆ ਨਹੀਂ?
ਸੌਰੀ ਮੰਮੀ, ਉਹ ਤੁਹਾਨੂੰ ਮਨਾਉਣ ਦੇ ਚੱਕਰ 'ਚ ਮੈਂ ਪਕੌੜੇ ਤਾਂ ਤਲਣ ਲੱਗ ਗਈ, ਜਦੋਂ ਚਟਨੀ ਬਣਾਉਣ ਲਈ ਇਮਲੀ ਦੇਖੀ, ਉਹ ਹੈ ਨਹੀਂ ਸੀ। ਹੁਣ ਤੁਸੀਂ ਮੈਨੂੰ ਪਲੀਜ਼ ਇਮਲੀ ਲਿਆ ਦੋਗੇ? ਨਾਲੇ ਮੈਂ ਚਟਨੀ ਵੀ ਬਣਾ ਦੂੰਗੀ, ਨਾਲੇ ਪਕੌੜੇ ਵੀ ਦੁਬਾਰਾ ਗਰਮ ਕਰ ਦੂੰਗੀ।
ਚੱਲ ਲਿਆ ਦਿੰਨੀ ਆ, ਔਖੀ ਸਖਾਲੀ। ਹੁਣ ਨਾਲ ਚਾਹ ਵੀ ਬਣਾ ਲਈ, ਫਿਰ ਉਹ ਹਜ਼ਮ ਵੀ ਤਾਂ ਕਰਨੇ ਨੇ।
ਠੀਕ ਹੈ ਮੰਮੀ ਜੀ, ਜਿਵੇਂ ਤੁਸੀਂ ਕਹੋ।
ਕਿੱਥੇ ਰੱਖਤਾ ਮੰਮੀ ਨੇ ਫੋਨ? ਆ ਪਿਆ।
ਉਹ ਸੱਚ ਯਾਦ ਆਇਆ, ਇਮਲੀ ਤਾਂ ਪਈ ਐ ਫਰਿੱਜ 'ਚ, ਮੀਨੂ ਨੂੰ ਯਾਦ ਹੀ ਨਹੀਂ ਹੋਣੀ।
ਇਹ ਫੋਨ ਦਾ ਪਾਸਵਰਡ ਤਾਂ ਮੈਂ ਹੀ ਰੱਖਿਆ ਸੀ, ਇਹ ਖੁੱਲ ਕਿਉਂ ਨਹੀਂ ਰਿਹਾ? ਮੈਨੂੰ ਲੱਗਦਾ ਮੰਮੀ ਨੇ ਬਦਲ ਲਿਆ ਹੋਣਾ।
ਉਹਨੂੰ ਕਹਿਣੀ ਆ, ਇੱਕ ਵਾਰੀ ਦੁਬਾਰੇ ਚੈੱਕ ਕਰ, ਰੱਖ ਕੇ ਭੁੱਲ ਗਈ ਹੋਣੀ ਐ। ਮੀਨੂ, ਮੇਰਾ ਫੋਨ ਕਿਉਂ ਚੱਕਿਆ? ਅੱਛਾ, ਮੇਰੀ ਪਿੱਠ ਪਿੱਛੇ ਇਹ ਸਾਜ਼ਿਸ਼ਾਂ ਚੱਲਦੀਆਂ ਸੀ, ਇਮਲੀ ਲਿਆਉਣਾ ਤਾਂ ਇੱਕ ਬਹਾਨਾ ਸੀ।
ਮੰਮੀ!
ਤੂੰ ਵੀ ਬਿਲਕੁਲ ਆਪਣੀ ਭੈਣ ਵਰਗੀ ਨਿਕਲੀ, ਕਰਦੀ ਐ ਨਾ ਉਹਦੇ ਵਰਗੀਆਂ ਸਾਜ਼ਿਸ਼ਾਂ।
ਨਹੀਂ ਮੰਮੀ, ਕੋਈ ਸਾਜ਼ਿਸ਼ ਨਹੀਂ, ਇਮਲੀ ਸੱਚੀ ਹੀ ਖਤਮ ਹੈ।
ਬਸ ਕਰਨੀ, ਝੂਠ ਦੀ ਵੀ ਕੋਈ ਹੱਦ ਹੁੰਦੀ ਐ। ਮੇਰਾ ਫੋਨ ਕਿਉਂ ਚੱਕਿਆ?
ਮੰਮੀ ਜੀ, ਉਹ ਨਾ ਤੁਹਾਡਾ ਫੋਨ ਵੱਜ ਰਿਹਾ ਸੀ, ਮੈਂ ਤਾਂ ਉਹੀ ਦੇਖਣ ਲੱਗੀ ਸੀ। ਮੈਂ ਫੋਨ ਚੱਕਣ ਲੱਗੀ, ਐਨੇ ਨੂੰ ਫੋਨ ਕੱਟ ਗਿਆ, ਐਨੇ ਨੂੰ ਤੁਸੀਂ ਵੀ ਉੱਪਰ ਆ ਗਏ।
ਹੁਣ ਝੂਠ ਬੋਲਣ ਦੀ ਕੋਈ ਲੋੜ ਨਹੀਂ, ਮੈਂ ਸਭ ਜਾਣਦੀ ਹਾਂ ਕਿਹਦਾ ਫੋਨ ਆਇਆ ਕਿਹਦਾ ਨਹੀਂ। ਇਹ ਸਭ ਤੇਰੇ ਬਚਣ ਦੇ ਤਰੀਕੇ ਨੇ ਵੀ ਝੂਠ ਬੋਲੇਂਗੀ ਬਚ ਜਾਏਂਗੀ, ਪਰ ਹੁਣ ਨਹੀਂ। ਮੈਂ ਵੀ ਆਪਣੇ ਮੁੰਡੇ ਨੂੰ ਸਾਰਾ ਕੁਝ ਦੱਸੂੰਗੀ ਵੀ ਹੁਣ ਤੂੰ ਮੇਰੇ ਨਾਲ ਕੀ ਕਰਦੀ ਫਿਰਦੀ ਐ।
ਸੌਰੀ ਮੰਮੀ ਜੀ, ਅੱਗੇ ਤੋਂ ਤੁਹਾਡੇ ਫੋਨ ਨੂੰ ਹੱਥ ਨਹੀਂ ਲਾਉਂਦੀ, ਚਾਹੇ ਜਿੰਨਾ ਮਰਜ਼ੀ ਵੱਜੀ ਜਾਵੇ। ਹਾਏ ਰੱਬਾ, ਮੈਂ ਤਾਂ ਫਸ ਹੀ ਗਈ ਸੀ। ਪਤਾ ਨਹੀਂ ਮੰਮੀ ਉੱਪਰੋਂ ਇੱਕਦਮ ਕਿਵੇਂ ਆ ਗਏ। ਆਹ ਪਲਾਨ ਤਾਂ ਮੇਰਾ ਚੌਪਟ ਹੀ ਹੋ ਗਿਆ, ਮੈਨੂੰ ਹੁਣ ਕੁਝ ਹੋਰ ਹੀ ਸੋਚਣਾ ਪੈਣਾ।
ਚਲਾਕ ਤਾਂ ਇਹ ਆਪਣੇ ਆਪ ਨੂੰ ਬਹੁਤ ਸਮਝਦੀ ਐ, ਇਹਨੂੰ ਮੈਂ ਹੀ ਭੋਲੀ ਟੱਕਰੀ ਆ। ਇਹਨੂੰ ਤਾਂ ਇਹ ਸੀ ਵੀ ਮੈਂ ਇਹਨੂੰ ਆਪਣੀਆਂ ਗੱਲਾਂ 'ਚ ਫਸਾ ਲੂੰਗੀ, ਇਹ ਫਸ ਜੂਗੀ, ਪਰ ਫਸਣ ਵਾਲਿਆਂ 'ਚੋਂ ਮੈਂ ਵੀ ਨਹੀਂ। ਚੱਲ ਜਿੱਧਰ ਨੂੰ ਚੱਲਦੀ ਐ, ਮੈਂ ਵੀ ਤੇਰੀ ਸੱਸ ਆ।
ਸ਼ੈਲੀ ਪੁੱਤ, ਆ ਲੈ ਫੋਨ, ਮੀਨੂ ਨਾਲ ਨਾ ਗੱਲ ਕਰ ਲੈ।
ਮੀਨੂ ਨੇ ਕੀ ਗੱਲ ਕਰਨੀ ਹੈ ਮੰਮੀ?
ਮੈਨੂੰ ਨਹੀਂ ਪਤਾ ਪੁੱਤ।
ਚਲੋ ਗੱਲ ਤਾਂ ਮੈਂ ਉਹਦੇ ਨਾਲ ਕਰ ਲੈਂਦੀ ਆ, ਪਰ ਫੋਨ 'ਚ ਤਾਂ ਪੈਸੇ ਹੀ ਨਹੀਂ ਹੈਗੇ, ਗੱਲ ਕਿੱਦਾਂ ਕਰੂੰਗੀ?
ਫੋਨ 'ਚ ਤੇਰੇ ਡੈਡੀ ਨੇ ਕੱਲ ਹੀ ਪੈਸੇ ਪਵਾਤੇ ਸੀ। ਤੂੰ ਨਾ ਹੁਣ ਮੀਨੂ ਨਾਲ ਗੱਲ ਕਰ ਲੈ, ਉਹ ਕਹਿੰਦੀ ਮੈਂ ਕੋਈ ਜ਼ਰੂਰੀ ਗੱਲ ਕਰਨੀ ਆ।
ਠੀਕ ਆ ਮੰਮੀ ਜੀ, ਮੈਂ ਕਰ ਲੈਂਦੀ ਆ ਗੱਲ।
ਆਹੋ ਪੁੱਤ, ਇੰਨੇ ਨਾ ਮੈਂ ਵੀ ਜਾ ਕੇ ਸਾਗ ਨੂੰ ਘੋਟ ਲਾਂ, ਕਿਤੇ ਸਾਗ ਥੱਲੇ ਨਾ ਲੱਗ ਜੇ।
ਹਾਂਜੀ ਮੰਮੀ। ਇਹ ਮੀਨੂ ਨੇ ਕੀ ਗੱਲ ਕਰਨੀ ਆ? ਚੱਲ ਦੇਖਦੀ ਆ ਕਰਕੇ। ਮੇਰੇ ਸਹੁਰਿਆਂ ਨੇ ਮੈਨੂੰ ਕੋਈ ਤਾਨਾ ਮਿਹਣਾ ਨਹੀਂ ਮਾਰਿਆ, ਮੈਂ ਆਪਣੀ ਮਰਜ਼ੀ ਨਾਲ ਇੱਥੇ ਰਹਿਣ ਆਈ ਆ।
ਅੱਛਾ, ਪਰ ਤੇਰੀ ਜਠਾਣੀ ਤਾਂ ਕੁਝ ਹੋਰ ਹੀ ਕਹਿੰਦੀ ਪਈ ਸੀ।
ਮੀਨੂ ਨਾਲ ਤਾਂ ਹੁਣ ਮੈਂ ਬਾਅਦ ਚੋਂ ਹੀ ਗੱਲ ਕਰੂੰਗੀ, ਪਹਿਲਾਂ ਜਠਾਣੀ ਦੀ ਖਬਰਸਾਰ ਲਵਾਂ। ਮਤਲਬ ਕੀ ਬਣਦਾ ਉਹਦਾ ਲੋਕਾਂ ਨੂੰ ਫੋਨ ਕਰਨ ਦਾ?
ਸ਼ੈਲੀ ਦਾ ਫੋਨ? ਉਹ ਇਹਨੇ ਕਿਵੇਂ ਫੋਨ ਕਰ ਲਿਆ? ਆ ਇੰਨਾ ਚਿਰ ਹੋ ਗਿਆ ਇਹਨੂੰ ਗਈ ਨੂੰ, ਕਦੇ ਫੋਨ ਨਹੀਂ ਕਰਿਆ, ਉਹ ਅੱਜ ਕਿਵੇਂ? ਚੱਲ ਹੁਣ ਦਰਾਣੀ ਜੀ ਨੇ ਫੋਨ ਕੀਤਾ ਹੀ ਆ ਤਾਂ ਚੱਕ ਕੇ ਪੁੱਛ ਹੀ ਲੈਨੀ ਆ ਕੀ ਕਹਿੰਦੀ ਐ। ਹੈਲੋ।
ਹਾਂਜੀ ਦੀਦੀ ਜੀ। ਆ ਦੀਦੀ ਜੀ ਕਹਿਣ ਨੂੰ ਨਾ ਮੇਰਾ ਦਿਲ ਨਹੀਂ ਕਰਦਾ।
ਫਿਰ ਨਾ ਕਹਿ, ਮੈਂ ਕਿਹੜਾ ਤੇਤੋਂ ਧੱਕੇ ਨਾਲ ਕਹਾਉਣੀ ਆ ਵੀ ਦੀਦੀ ਜੀ ਕਹਿ। ਛੇਤੀ ਦੱਸ ਕੰਮ ਕੀ ਐ, ਮੇਰੇ ਕੋਲ ਟਾਈਮ ਨਹੀਂ ਗੱਲ ਕਰਨ ਦਾ।
ਬੀਜੀ ਵਾਲੀ ਰਹਿਣੀ ਆ ਨਾ, ਫਿਰ ਗੱਲਾਂ ਘਰ ਦੀਆਂ ਇੱਧਰ ਉੱਧਰ ਕਰਨ ਨੂੰ ਵੀ ਤੈਨੂੰ ਖੁੱਲਾ ਟਾਈਮ ਚਾਹੀਦਾ।
ਗੱਲਾਂ ਇੱਧਰ ਉੱਧਰ? ਅੱਛਾ, ਉਹ ਜਾਨੀ ਕਿ ਜਗਦੀਪ ਤੇਰੇ ਕੋਲ ਪਹੁੰਚ ਗਈ। ਉਹ ਮੈਂ ਤਾਂ ਤੇਰੇ ਹੋਸ਼ ਉੱਡਣ ਵਾਲਾ ਸੀਨ ਹੀ ਮਿਸ ਕਰਤਾ। ਉਹ ਗੱਲ ਸੁਣ ਕੇ ਤੇਰੇ ਤਾਂ ਮੂੰਹ ਦੇ ਤੋਤੇ ਉੱਡ ਗਏ ਹੋਣਗੇ, ਤੋਤੇ। ਉਹ ਮੈਂ ਜਗਦੀਪ ਨੂੰ ਕਹਿ ਕੇ ਭੇਜਣਾ ਸੀ ਕਿ ਤੇਰੀ ਮੈਨੂੰ ਵੀਡੀਓ ਬਣਾ ਕੇ ਭੇਜੇ।
ਨਹੀਂ ਹੁਣ ਕੀ ਕਹਾਂ ਤੈਨੂੰ, ਤੈਨੂੰ ਤਾਂ ਭੋਰਾ ਸ਼ਰਮ ਵੀ ਨਹੀਂ ਆਉਂਦੀ ਹੈਗੀ। ਕਿਵੇਂ ਤੂੰ ਆਪਣੇ ਘਰ ਦੀਆਂ ਗੱਲਾਂ ਬਾਹਰ ਫੈਲਾਉਂਦੀ ਫਿਰਦੀ ਆ, ਉਹ ਵੀ ਝੂਠੀਆਂ?
ਹਾਂ, ਗੱਲਾਂ ਤਾਂ ਝੂਠੀਆਂ ਸੀ, ਪਰ ਸੱਚ ਪੁੱਛੇ ਨਾ ਮਜ਼ਾ ਬਹੁਤ ਆਇਆ। ਤੇ ਜਗਦੀਪ ਮੈਡਮ ਵੀ ਨਾ ਬੜੇ ਮਜ਼ੇ ਲੈ ਲੈ ਕੇ ਸੁਣ ਰਹੀ ਸੀ, ਜਿਵੇਂ ਮੈਂ ਉਹਨੂੰ ਸੱਚ ਦੱਸ ਰਹੀ ਹੁੰਨੀ ਆ।
ਕੀ ਮਿਲਦਾ ਤੈਨੂੰ ਇਹ ਕੁਛ ਕਰਕੇ? ਕਿਉਂ ਤੂੰ ਸਾਡੀ ਜ਼ਿੰਦਗੀ ਬਰਬਾਦ ਕਰਨ ਤੇ ਤੁਰੀ ਆ?
ਉਹ ਸਕੂਨ ਮਿਲਦਾ, ਸਕੂਨ। ਤੇ ਅਸਲੀ ਸਕੂਨ ਮੈਨੂੰ ਉਸ ਦਿਨ ਮਿਲੂਗਾ ਜਿਸ ਦਿਨ ਮੈਂ ਰਾਜ ਨੂੰ ਵੀ ਇਸ ਘਰੋਂ ਬਾਹਰ ਕੱਢੂੰਗੀ।
ਕੀ ਕਿਹਾ?
ਸ਼ੈਲੀ ਬੜੀ ਟੈਨਸ਼ਨ 'ਚ ਲੱਗ ਰਹੀ ਆ, ਕੀ ਹੋ ਗਿਆ? ਕਿਹਦੇ ਨਾਲ ਗੱਲ ਕਰ ਰਹੀ ਆ?
ਜੀ ਉਹ ਨਾ ਮੀਨੂ ਨਾਲ ਗੱਲ ਕਰਦੀ ਹੋਣੀ ਆ, ਉਹ ਆਪਦੀ ਜਠਾਣੀ ਬਾਰੇ ਦੱਸਦੀ ਹੋਊਗੀ, ਉਹ ਪੁੱਠੇ ਸਿੱਧੇ ਜੋ ਕੰਮ ਕਰਦੀ ਰਹਿੰਦੀ ਆ।
ਸ਼ੈਲੀ ਦੀ ਜਠਾਣੀ ਅਜੇ ਵੀ ਨਹੀਂ ਟਿਕਦੀ, ਹੁਣ ਉਹਨੇ ਕੀ ਪੁੱਠਾ ਕੰਮ ਕਰਤਾ?
ਜੀ ਉਹਨੇ ਨਾ ਆਪਣੀ ਨਾਲ ਵਾਲੀ ਗੁਆਂਢਣ ਦੀ ਕੁੜੀ ਜਗਦੀਪ ਨੂੰ ਫੋਨ ਕਰਤਾ, ਕਹਿੰਦੀ ਛੈਲੀ ਤਾਂ ਸਹੁਰੇ ਤੋਂ ਹਿੱਸਾ ਮੰਗਦੀ ਆ, ਨਾਲੇ ਪਤਾ ਨਹੀਂ ਇੱਥੋਂ ਕੀ ਕੀ ਸਮਾਨ ਚੱਕ ਕੇ ਲੈ ਗਈ।
ਉਹ ਇਹ ਕੀ ਕਹਿ ਰਹੀ ਆ ਤੂੰ? ਆਪਣੀ ਧੀ ਤੇ ਐਡੇ ਐਡੇ ਇਲਜ਼ਾਮ ਲਾਉਣ ਲੱਗੀ ਪਈ ਆ।
ਹੋਰ ਕੀ ਜੀ, ਕੱਲ ਜਗਦੀਪ ਤੇ ਉਹਦੀ ਭਰਜਾਈ ਆਈ ਸੀ, ਉਹੀ ਦੱਸ ਕੇ ਗਈਆਂ ਨੇ ਛੈਲੀ ਨੂੰ ਸਾਰਾ ਕੁਝ।
ਫੇਰ ਤੁਸੀਂ ਵੀ ਦੱਸਣਾ ਸੀ ਵੀ ਇਹੀ ਜਿਹੀ ਤਾਂ ਕੋਈ ਗੱਲ ਨਹੀਂ, ਉਹ ਝੂਠ ਬੋਲਦੀ ਪਈ ਆ।
ਜੀ ਤੁਸੀਂ ਤਾਂ ਐਂ ਕਹਿੰਦੇ ਹੋ ਜਿਵੇਂ ਅਸੀਂ ਉਹਨਾਂ ਨੂੰ ਕਹਾਂਗੇ ਤਾਂ ਉਹ ਸੱਚ ਮੰਨ ਲੈਣਗੀਆਂ। ਜੇ ਸੱਚ ਨੂੰ ਕੋਈ ਨਹੀਂ ਮੰਨਦਾ, ਝੂਠੀਆਂ ਗੱਲਾਂ ਤਾਂ ਅਗਲਾ ਛੇਤੀ ਫੜ ਲੈਂਦਾ ਵਾ।
ਗੱਲ ਤੇਰੀ ਬਿਲਕੁਲ ਸਹੀ ਹੈ। ਵੈਸੇ ਤੂੰ ਕੀਤੀ ਸੀ ਸ਼ੈਲੀ ਨਾਲ ਗੱਲ? ਰਿਸ਼ਤੇਦਾਰਾਂ ਨੂੰ ਵਿੱਚ ਪਾ ਕੇ ਆਪਾਂ ਗੱਲ ਕਰੀਏ ਕੋਈ।
ਛੈਲੀ ਦਾ ਮੂਡ ਜਿਹਾ ਦੇਖ ਕੇ ਨਾ ਮੈਂ ਕੀਤੀ ਸੀ ਉਹਦੇ ਨਾਲ ਗੱਲ, ਉਹ ਕਹਿੰਦੀ ਕਿਸੇ ਰਿਸ਼ਤੇਦਾਰ ਨੂੰ ਨਹੀਂ ਲੈ ਕੇ ਜਾਣਾ। ਨਾਲੇ ਕੱਲ ਦੀ ਨਾ ਜਦੋਂ ਦੀ ਜਗਦੀਪ ਆ ਕੇ ਗਈ ਹੈ, ਛੈਲੀ ਤਾਂ ਉਦੋਂ ਦੀ ਟੈਨਸ਼ਨ 'ਚ ਆ। ਕਹਿੰਦੀ ਮੈਨੂੰ ਤਾਂ ਕਿਸੇ ਪਾਸੇ ਨਾ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਉਹਨੇ। ਜੀ ਪਰ ਮੈਨੂੰ ਨਾ ਇੱਕ ਗੱਲ ਬਹੁਤ ਪਰੇਸ਼ਾਨ ਕਰ ਰਹੀ ਹੈ ਵੀ ਛੈਲੀ ਦੀ ਜਠਾਣੀ ਨੇ ਜਗਦੀਪ ਦਾ ਨੰਬਰ ਲਿਆ ਤਾਂ ਕਿੱਥੋਂ ਲਿਆ?
ਇਹ ਜਿਹੇ ਸਤਾਨ ਲੋਕਾਂ ਦਾ ਦਿਮਾਗ ਵਾਧੂ ਚੱਲਦੇ ਹੁੰਦੇ ਨੇ, ਪਤਾ ਨਹੀਂ ਕਿਹੜੀਆਂ ਗੱਲਾਂ ਕਿੱਥੋਂ ਕਿੱਥੋਂ ਕੱਢ ਲੈਣ।
ਕੀ ਕਹਾਂ ਹੁਣ ਤੈਨੂੰ ਜਠਾਣੀਏ, ਉਹ ਤੂੰ ਤਾਂ ਨਾ ਘਰ 'ਚ ਅੱਗ ਲਾਉਣ ਵਾਲੀ ਆ, ਅੱਗ ਲਾਉਣ ਵਾਲੀ। ਸੱਪ ਪਾਲ ਰੱਖਿਆ ਤੂੰ ਆਪਣੇ ਦਿਲ 'ਚ, ਪਤਾ ਨਹੀਂ ਕਿੰਨਾ ਕੁ ਜ਼ਹਿਰ ਤੂੰ ਹੋਰ ਉਗਲੇਂਗੀ ਹਜੇ।
ਅੱਗ ਤਾਂ ਹਜੇ ਮੈਂ ਲਾਈ ਨਹੀਂ, ਉਹ ਇਹ ਤਾਂ ਸ਼ੁਰੂਆਤ ਆ। ਤੂੰ ਇਹ ਸੋਚ ਕਿ ਹਜੇ ਤਾਂ ਮੈਂ ਇੱਕ ਗੁਆਂਢਣ ਨੂੰ ਫੋਨ ਕੀਤਾ, ਜਦੋਂ ਮੈਂ ਹੋਰ ਦੋ ਤਿੰਨ ਨੂੰ ਫੋਨ ਕਰਕੇ ਦੱਸਿਆ, ਉਹ ਫੇਰ ਤੇਰਾ ਕੀ ਬਣੂ? ਉਹ ਤੂੰ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹਿਣਾ, ਲੋਕੀ ਥੂ ਥੂ ਕਰਦੇ ਫਿਰਨਗੇ ਕਿ ਜਿਹੜੀ ਆਪਣੇ ਸਹੁਰਿਆਂ ਤੋਂ ਹਿੱਸਾ ਮੰਗਦੀ ਆ ਉਹ ਕਿਹੇ ਜੀ ਹੋਊਗੀ।
ਬਸ ਕਰ ਬਲਜੀਤ, ਬਰਦਾਸ਼ਤ ਦੀ ਨਾ ਕੋਈ ਹੱਦ ਹੁੰਦੀ ਆ। ਪਾਣੀ ਸਿਰ ਦੇ ਉੱਪਰ ਦੀ ਲੰਘ ਗਿਆ, ਹੁਣ ਤੂੰ ਵੀ ਨਾ ਆਪਣਾ ਆਪ ਵਿਚਾਰ ਲਈ।
ਅੱਛਾ ਜੀ, ਜਠਾਣੀ ਤੋਂ ਸਿੱਧਾ ਨਾਮ ਤੇ ਆ ਗਈ। ਉਹ ਵੱਡੀ ਆ ਤੇਤੋਂ, ਇੱਜ਼ਤ ਨਾਲ ਗੱਲ ਕਰਿਆ ਕਰ।
ਇੱਜ਼ਤ?
ਓ ਹੋ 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 ਹੋ, ਆ ਇੱਜ਼ਤ ਦੀ ਗੱਲ ਕੌਣ ਕਰ ਰਿਹਾ? ਝੂਠਾ ਬੰਦਾ। ਉਹ ਤੁਸੀਂ ਤਾਂ ਝੂਠ ਨੂੰ ਹਥਿਆਰ ਬਣਾ ਰੱਖਿਆ। ਪਰ ਭੈਣ ਜੀ, ਯਾਦ ਰੱਖਿਓ, ਝੂਠ ਦੇ ਨਾ ਪੈਰ ਨਹੀਂ ਹੁੰਦੇ। ਤੁਸੀਂ ਨਾ ਬਚ ਕੇ ਰਹੋ, ਕਿਉਂਕਿ ਮੁੱਦੇ ਮੂੰਹ ਡਿੱਗਣ ਲੱਗਿਆ ਨਾ ਹੁਣ ਤੁਹਾਨੂੰ ਟਾਈਮ ਨਹੀਂ ਲੱਗਣਾ।
ਲੋ ਜੀ, ਕਰ ਲੋ ਗੱਲਾਂ। ਉਹ ਮੈਨੂੰ ਇਹ ਗੱਲਾਂ ਕਹਿ ਕੌਣ ਰਹੀ ਆ ਜਿਹੜੀ ਆਪ ਮੁੱਦੇ ਮੂੰਹ ਡਿੱਗੀ ਪਈ ਆ? ਉਹ ਭੈਣ ਜੀ, ਮੈਨੂੰ ਮੱਤਾਂ ਦੇਣ ਦੀ ਲੋੜ ਨਹੀਂ, ਮੈਂ ਆਪਣੀ ਮਨ ਆਈ ਕਰਦੀ ਆ, ਜੋ ਮੇਰਾ ਦਿਲ ਕਰਦਾ ਮੈਂ ਉਹੀ ਕਰਦੀ ਆ।
ਕਰ ਲਾ ਜਠਾਣੀ ਜਿਹੜੀਆਂ ਤੂੰ ਮਨ ਆਈਆਂ ਕਰਨੀਆਂ ਨੇ, ਪਰ ਮੇਰੀ ਵੀ ਹੁਣ ਤੂੰ ਇੱਕ ਗੱਲ ਯਾਦ ਰੱਖੀ, ਆ ਜਿਹੜਾ ਕੁਛ ਕਰੇਂਗੀ ਨਾ, ਇੱਕ ਦਿਨ ਭਰੇਂਗੀ ਜ਼ਰੂਰ।
ਉਹ ਜਾ ਤੂੰ, ਇਹ ਗੱਲ ਤੇਰੇ ਤੇ ਵੀ ਲਾਗੂ ਹੁੰਦੀ ਆ। ਉਹ ਜਿਹੜੇ ਮਾੜੇ ਕਰਮ ਤੂੰ ਕੀਤੇ ਨੇ ਨਾ, ਉਹੀ ਭੁਗਤ ਰਹੀ ਆ।
ਚੱਲ ਜਠਾਣੀਏ, ਤੇਰੇ ਹਿਸਾਬ ਨਾਲ ਹੀ ਸਹੀ, ਮੈਨੂੰ ਮੇਰੇ ਮਾੜੇ ਕਰਮਾਂ ਦੀ ਸਜ਼ਾ ਮਿਲ ਰਹੀ ਆ ਤੇ ਮੈਂ ਉਹਨੂੰ ਭੁਗਤ ਰਹੀ ਆ। ਪਰ ਹੁਣ ਤੂੰ ਵੀ ਨਾ ਇੱਕ ਗੱਲ ਯਾਦ ਰੱਖੀ ਵੀ ਜਿਹੜੀ ਸੱਚਾਈ ਆ ਨਾ, ਇਹਦੀ ਆਵਾਜ਼ ਭਾਵਾਂ ਦੀ ਦੇਰ ਨਾਲ ਆਉਂਦੀ ਆ, ਪਰ ਇਹ ਝੂਠ ਨੂੰ ਟਿਕਣ ਨਹੀਂ ਦਿੰਦੀ। ਸੰਭਲ ਜਾ, ਵਧੀਆ ਰਹੇਂਗੀ।
ਸੰਭਲ ਕੇ ਤਾਂ ਹੁਣ ਤੂੰ ਚੱਲੀ, ਕਿਉਂਕਿ ਜੋ ਮੈਂ ਹੁਣ ਕੁਛ ਕਰਨਾ ਹੈ ਨਾ, ਉਹਦੇ ਬਾਅਦ ਤੂੰ ਰੋਏਂਗੀ ਬਹੁਤ।
ਰੋਏਂਗੀ ਬਹੁਤ? ਉਹ ਰੋਈ ਤਾਂ ਰਹੀ ਆ, ਪਤਾ ਨਹੀਂ ਮੈਨੂੰ ਮੇਰੇ ਕਿਹੜੇ ਗੁਨਾਹਾਂ ਦੀ ਸਜ਼ਾ ਮਿਲ ਰਹੀ ਆ। ਮੇਰਾ ਕੀ ਕਸੂਰ ਆ ਜਿਹੜਾ ਮੈਂ ਇਹ ਸਭ ਕੁਝ ਭੁਗਤ ਰਹੀ ਆ? ਮੈਂ ਕਹਿਣਾ ਤਾਂ ਨਹੀਂ ਚਾਹੁੰਦੀ, ਪਰ ਤੇਰੀਆਂ ਕਰਤੂਤਾਂ ਹੀ ਇਹੋ ਜਿਹੀਆਂ ਨੇ ਜਿਹੜੀਆਂ ਮੇਰੇ ਮੂੰਹੋਂ ਕਢਵਾ ਰਹੀਆਂ ਨੇ। ਉਹ ਸਿਆਣੇ ਸੱਚ ਹੀ ਕਹਿੰਦੇ ਨੇ, ਕਿਸੇ ਦੀ ਦਰਸੀਸ ਨਹੀਂ ਲੈਣੀ ਚਾਹੀਦੀ, ਕਿਉਂਕਿ ਜਦੋਂ ਦਰਸੀਸ ਵਿੱਚ ਦੀ ਨਿਕਲਦੀ ਆ ਨਾ, ਤਾਂ ਬੰਦੇ ਦਾ ਕੱਖ ਨਹੀਂ ਰਹਿੰਦਾ।